Inderpreet Parry ਦੇ ਕਤਲ ਮਾਮਲੇ ਵਿੱਚ ਇੱਕ ਹੋਰ ਆਡੀਓ ਸਾਹਮਣੇ ਆਈ ਹੈ। Lawrence Bishnoi ਵੱਲੋਂ ਪੈਰੀ ਨੂੰ ਕਤਲ ਤੋਂ ਪਹਿਲਾਂ ਇੱਕ ਕਾਲ ਕੀਤੀ ਗਈ ਸੀ, ਜਿਸ ਦੀ ਆਡੀਓ ਵਾਇਰਲ ਹੋਈ ਹੈ। ਇਸ ਦੇ ਨਾਲ ਹੀ ਜ਼ੀ ਮੀਡੀਆ ਵਾਇਰਲ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਕਤਲ ਤੋਂ ਕੁਝ ਸਮਾਂ ਪਹਿਲਾਂ ਦੀ ਇਹ ਆਡੀਓ ਦੱਸੀ ਜਾ ਰਹੀ ਹੈ, ਜਿਸ ਵਿੱਚ ਬਿਸ਼ਨੋਈ ਨੇ ਕਿਹਾ, ਤੁਸੀਂ ਸਾਰੇ ਮੇਰੇ ਵਿਰੋਧੀ ਧਿਰ ਵਿੱਚ ਸ਼ਾਮਲ ਹੋ ਗਏ ਹੋ। ਤੁਹਾਨੂੰ ਦੱਸ ਦਈਏ ਕਿ ਇੰਦਰਪ੍ਰੀਤ ਪੈਰੀ ਦੇ ਕਤਲ ਮਾਮਲੇ ਵਿੱਚ ਇੱਕ ਹੋਰ ਆਡੀਓ ਸਾਹਮਣੇ ਆਈ ਹੈ। Lawrence Bishnoi ਵੱਲੋਂ ਪੈਰੀ ਨੂੰ ਕਤਲ ਤੋਂ ਪਹਿਲਾਂ ਇੱਕ ਕਾਲ ਵਾਇਰਲ ਹੋਈ ਸੀ। ਜ਼ੀ ਮੀਡੀਆ ਵਾਇਰਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਕਤਲ ਤੋਂ ਕੁਝ ਸਮਾਂ ਪਹਿਲਾਂ ਦੀ ਇਹ ਵੀਡੀਓ ਦੱਸੀ ਆਡੀਓ ਦੱਸੀ ਜਾ ਰਹੀ ਹੈ। ਬਿਸ਼ਨੋਈ ਨੇ ਕਿਹਾ, ਤੁਸੀਂ ਸਾਰੇ ਮੇਰੇ ਵਿਰੋਧੀ ਧਿਰ ਵਿੱਚ ਸ਼ਾਮਲ ਹੋ ਰਹੇ ਹੋ।
ਹੈਲੋ।
ਹਾਂ, ਕਿਵੇਂ ਆ?
ਹੈਲੋ। ਹਾਂ, ਤੇਰੇ ਸੁਣਾ ਕੀ ਹਾਲ ਹੈ?
ਠੀਕ ਠਾਕ।
ਚਲੋ ਚੀਜ਼ਾਂ ਤਾਂ ਹੁਣ ਤੈਨੂੰ ਪਤਾ ਹੀ ਵਿਗੜ ਗਈਆਂ, ਹੁਣ ਤਾਂ ਅਹ, ਕੰਮ ਚੱਲੂਗਾ ਤੇ ਮੈਂ ਇੱਕ ਵਾਰੀ ਤੇਰੇ ਨਾਲ ਗੱਲ ਕਰ ਲਾਂ, ਜ਼ਰੂਰੀ ਸੀ।
ਹੂੰ।
ਮੈਂ ਕੋਰਟ 'ਚ ਕਹਿੰਦਾ ਹੁੰਦਾ ਸੀ ਉਹਨੂੰ ਐਡੀਟਰ ਜਨਰਲ ਨਾਲ ਗੱਲ ਕਰਾ ਤੇ ਕੋਰਟ 'ਚ ਗਿਆ ਸੀ ਤੂੰ?
ਮੈਂ ਜਾਂਦਾ ਹੀ ਨਹੀਂ ਨਾ ਕਦੇ ਕੋਰਟ 'ਚ, ਮੈਨੂੰ ਮੈਸੇਜ ਵੀ ਨੀ ਲੱਗਿਆ ਜਾਂਦਾ, ਮੈਂ ਜਾ ਜਾਂਦਾ ਸਪੈਸ਼ਲ।
ਮੈਂ ਥੋੜੇ ਦੋ ਚਾਰ ਮਹੀਨੇ ਪਰੇਸ਼ਾਨ ਸੀਗਾ, ਇੱਧਰ ਉੱਧਰ ਕੁਛ ਨਿਕਲ ਮੈਂ ਕੰਮ ਕੰਮਾਂ 'ਚ ਪਰੇਸ਼ਾਨ ਸੀ, ਕੁਛ ਕੁ ਜੇਲ੍ਹ 'ਚ ਪਰੇਸ਼ਾਨ। ਏਟੀਐਸ ਨੇ ਆਉਂਦੇ ਆ ਆਉਂਦੇ ਫੋਨ ਤੋਂ ਪੰਜ ਦਸ ਮਿੰਟ ਇੱਧਰ ਉੱਧਰ ਘਰੇ ਗੱਲ ਕਰਾ ਦਿੰਦੇ ਆ।
ਹੂੰ।
ਤੇ ਇਹ ਤਾਂ ਇਹ ਫੋਨ ਕਰਾ ਦਿੰਦੇ ਆ। ਠੀਕ ਆ, ਮੈਂ ਤੇਰੇ ਨਾਲ ਗੱਲ ਕਰਨੀ ਜ਼ਰੂਰੀ ਸੀ। ਉਸ ਤੋਂ ਬਾਅਦ ਜਦੋਂ ਸ਼ੁਰੂਆਤ ਹੋ ਗਈ, ਹੁਣ ਮੈਂ ਕਰੂੰਗਾ ਫਿਰ ਜ਼ਿਆਦਾ ਤੈਨੂੰ ਪਤਾ ਫਿਰ ਹੁਣ ਚੀਜ਼ਾਂ। ਇੱਕ ਨਾ ਵਿੱਕੀ ਪਹਿਲੇ ਨਾਲ ਗੱਲ ਹੁੰਦੀ ਹੈ ਤੇਰੀ?
ਹੋ ਜਾਂਦੀ ਕਦੇ ਕਦੇ।
ਉਹਨੂੰ ਲਾਈਨ ਜੇ ਫੋਨ ਤੋਂ ਫੋਨ ਲਾਈ।
ਮੇਰੇ ਕੋਲ ਫੋਨ ਹੀ ਹੈ ਨਹੀਂ ਦੂਜਾ, ਇੱਕੋ ਆ। ਉਹਨੂੰ ਮੈਸੇਜ ਲਾ ਦਿੰਦਾ। ਤੇਰਾ ਚੱਲਦਾ ਕੋਈ ਨੰਬਰ?
ਤੇ ਮੈਸੇਜ ਨਾ ਲਾਓ, ਮੇਰਾ ਨਹੀਂ ਚੱਲਦਾ ਮੈਸੇਜ ਨਾ ਲਾ। ਹੁਣ ਮੈਸੇਜ ਲਾਉਣ ਨਾਲ ਟਾਈਮ ਤਰੀ ਗਿਆ। ਹੁਣ ਤਾਂ ਹੈ ਕਿ ਮੌਜੂਦਾ ਸਥਿਤੀ ਜੋ ਮਰਜ਼ੀ ਹੋਵੇ, ਰੱਬ ਸੁੱਖ ਰੱਖੇ। ਜੇ ਮੈਂ ਰਿਹਾ ਤਾਂ ਮੈਂ ਹੀ ਰਹੂੰਗਾ, ਹੁਣ ਕੋਈ ਦਿੱਕਤ ਨਹੀਂ। ਹੁਣ ਰੱਬ ਨੇ ਹੁਣ ਅੱਗੇ ਲੇਖ ਲਿਖਿਆ, ਹੁਣ ਉਹਦੇ ਹਿਸਾਬ ਨਾਲ ਚੱਲਣਗੇ। ਚਲੋ ਤੁਸੀਂ ਸਾਰਿਆਂ ਨੇ ਵਧੀਆ ਕੋਸ਼ਿਸ਼ ਕਰ ਲਈ, ਹੁਣ ਹੁਣ ਚੀਜ਼ਾਂ ਰੱਬ ਨੇ ਕੁਛ ਹੋਰ ਲੇਖ ਲਿਖਿਆ, ਹੁਣ ਕੋਈ ਹੋਰ ਕਰਮ ਲਿਖਿਆ, ਉਹ ਚਲੋ ਕੋਈ ਦਿੱਕਤ ਨਹੀਂ। ਤੇ ਆਵਾਜ਼ ਨਹੀਂ ਆ ਰਹੀ ਮੈਨੂੰ ਤੇਰੀ, ਤੇ ਮੇਰੀ ਆਵਾਜ਼ ਆ ਰਹੀ ਹੈ?
ਹੁਣ ਰੁਖ ਕਰਾਂਗੇ ਟੌਪ ਵੀਹ ਖਬਰਾਂ ਵੱਲ।
ਅੱਜ ਕਿਸਾਨ ਮਜ਼ਦੂਰ ਮੋਰਚਾ ਦਾ ਰੇਲ ਰੋਕੋ ਅੰਦੋਲਨ, ਸੂਬੇ ਭਰ ਵਿੱਚ ਇੱਕ ਵਜੇ ਤੋਂ ਤਿੰਨ ਵਜੇ ਤੱਕ ਰੇਲਾਂ ਦਾ ਹੋਵੇਗਾ ਚੱਕਾ ਜਾਮ। ਝਾਂਸੀ ਵਿੱਚ ਬਦਮਾਸ਼ਾਂ ਦੀ ਧੱਕੇਸ਼ਾਹੀ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਬਦਮਾਸ਼ਾਂ ਨੇ ਇੱਕ ਕਮਰੇ ਵਿੱਚ ਨੌਜਵਾਨ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ। ਜਲੌਨ ਵਿੱਚ ਬਦਮਾਸ਼ਾਂ ਨੇ ਖੇਤਾਂ ਵਿੱਚ ਕੰਮ ਕਰਦੇ ਦਲਿਤ ਨੌਜਵਾਨ ਦੀ ਬੈਲਟ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ। ਨੌਜਵਾਨ ਹਸਪਤਾਲ ਵਿੱਚ ਭਰਤੀ। ਇੰਦਰਪ੍ਰੀਤ ਪੈਰੀ ਦੇ ਕਤਲ ਮਾਮਲੇ ਵਿੱਚ ਇੱਕ ਹੋਰ ਆਡੀਓ ਸਾਹਮਣੇ ਆਈ ਹੈ। Lawrence Bishnoi ਵੱਲੋਂ ਪੈਰੀ ਨੂੰ ਕਤਲ ਤੋਂ ਪਹਿਲਾਂ ਕਾਲ ਜੋ ਕੀਤੀ ਗਈ ਸੀ, ਉਹ ਆਡੀਓ ਵਾਇਰਲ ਹੋ ਰਹੀ ਹੈ। ਜ਼ੀ ਮੀਡੀਆ ਇਸ ਵਾਇਰਲ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਕਤਲ ਤੋਂ ਕੁਝ ਸਮੇਂ ਪਹਿਲੇ ਦੀ ਇਹ ਆਡੀਓ ਦੱਸੀ ਜਾ ਰਹੀ ਹੈ। ਬਿਸ਼ਨੋਈ ਨੇ ਜਿਸ ਵਿੱਚ ਕਿਹਾ ਹੈ ਕਿ ਤੁਸੀਂ ਸਾਰੇ ਮੇਰੇ ਵਿਰੋਧੀ ਧਿਰ ਵਿੱਚ ਸ਼ਾਮਲ ਹੋ ਰਹੇ ਹੋ। ਤੁਹਾਨੂੰ ਦੱਸ ਦਈਏ ਕਿ ਇੰਦਰਪ੍ਰੀਤ ਪੈਰੀ ਦੇ ਕਤਲ ਮਾਮਲੇ ਨਾਲ ਜੁੜੀ ਇੱਕ ਹੋਰ ਆਡੀਓ ਸਾਹਮਣੇ ਆਈ ਹੈ। Lawrence Bishnoi ਵੱਲੋਂ ਪੈਰੀ ਨੂੰ ਕਤਲ ਤੋਂ ਪਹਿਲਾਂ ਇਹ ਕਾਲ ਕੀਤੀ ਗਈ ਸੀ ਔਰ ਇਸ ਆਡੀਓ ਦੀ ਜੋ ਵਾਇਰਲ ਹੋ ਰਹੀ ਹੈ, ਜ਼ੀ ਮੀਡੀਆ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਕਤਲ ਤੋਂ ਕੁਝ ਸਮਾਂ ਪਹਿਲਾਂ ਦੀ ਇਹ ਆਡੀਓ ਦੱਸੀ ਜਾ ਰਹੀ ਹੈ। ਬਿਸ਼ਨੋਈ ਨੇ ਕਿਹਾ ਹੈ ਕਿ ਤੁਸੀਂ ਸਾਰੇ ਮੇਰੀ ਵਿਰੋਧੀ ਧਿਰ ਵਿੱਚ ਸ਼ਾਮਲ ਹੋ ਰਹੇ ਹੋ। ਜੀ ਕਮਲ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਕਮਲ
ਜੀ ਜੀ
ਜੀ ਕਮਲ, ਇੰਦਰਪ੍ਰੀਤ ਪੈਰੀ ਦੇ ਜੇ ਕਤਲ ਮਾਮਲੇ ਵਿੱਚ ਆਡੀਓ ਵਾਇਰਲ ਹੋ ਰਹੀ ਹੈ Lawrence Bishnoi ਦੇ ਨਾਲ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਆ ਬਿਲਕੁਲ, ਦੇਖੋ, ਖਾਸ ਤੌਰ ਤੇ ਜਿਸ ਤਰੀਕੇ ਇੰਦਰਪ੍ਰੀਤ ਸਿੰਘ ਪੈਰੀ ਦਾ ਕਤਲकांਡ ਮਾਮਲਾ, ਇਸ ਦੇ ਵਿੱਚ ਲਗਾਤਾਰ ਆਏ ਦਿਨ ਵੱਖੋ ਵੱਖਰੀਆਂ ਜਿਹੜੀਆਂ ਰਿਕਾਰਡਿੰਗ ਨੇ ਉਹ ਸਾਹਮਣੇ ਆ ਰਹੀਆਂ ਨੇ। ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਗੋਲਡੀ ਬਰਾੜ ਦੀ ਜਿਹੜੀ ਇੱਕ ਆਡੀਓ ਸੀਗੀ ਉਹ ਸਾਹਮਣੇ ਆਈ ਸੀ, ਜਿਸ ਆਡੀਓ ਦੇ ਵਿੱਚ ਗੋਲਡੀ ਬਰਾੜ ਇਹ ਕਹਿੰਦਾ ਹੋਇਆ ਜ਼ਿਕਰ ਕਰ ਰਿਹਾ ਕਿ Lawrence Bishnoi ਨੇ ਜਿਹੜੀ ਕਿ ਜਾਰ ਮਾਰ ਕੀਤੀ ਆ, ਆਪਣੇ ਯਾਰ ਨੂੰ ਚੰਡੀਗੜ੍ਹ ਸੈਕਟਰ ਛੱਬੀ ਬੁਲਾ ਕੇ ਉਸ ਦਾ ਕਤਲ ਕਰਵਾ ਦਿੱਤਾ। ਉਸ ਤੋਂ ਬਾਅਦ ਜਿਹੜਾ ਕਿ ਬਾਕਸਰ ਆ, ਹਰੀ ਬਾਕਸ ਹੈਰੀ ਬਾਕਸਰ ਆ ਜਿਸ ਦਾ ਨਾਮ, ਉਸ ਉਸ ਦੀ ਇੱਕ ਜਿਹੜੀ ਆਡੀਓ ਵਾਇਰਲ ਹੋਈ ਅਤੇ ਹੁਣ ਜਿਹੜੀ ਤੀਸਰੀ ਆਡੀਓ ਇਸ ਪੂਰੇ ਮਾਮਲੇ ਦੇ ਵਿੱਚ ਉਹ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜ਼ਿਕਰ ਹੋ ਰਿਹਾ ਹੈ ਕਿ ਜੋ Lawrence Bishnoi ਹੈ ਅਤੇ ਜੋ ਹੈ ਕਹਿ ਸਕਦੇ ਪੈਰੀ ਸੀਗਾ, ਦੋਨਾਂ ਦੇ ਵਿਚਕਾਰ ਆਪਸੀ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ। ਹਾਲਾਂਕਿ ਅਸੀਂ ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ। ਇਹ ਆਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਪਰ ਇਸ ਦੇ ਵਿੱਚ ਜਿਹੜੀਆਂ ਚੀਜ਼ਾਂ ਦਾ ਜ਼ਿਕਰ ਹੋ ਰਿਹਾ ਉਹ ਚੀਜ਼ਾਂ ਦਾ ਜ਼ਿਕਰ ਕਿਤੇ ਨਾ ਕਿਤੇ ਗੋਲਡੀ ਬਰਾੜ ਦੀ ਆਡੀਓ ਦੇ ਨਾਲ ਵੀ ਸੰਬੰਧ ਪੈਂਦਾ, ਚਾਹੇ ਕਹਿ ਸਕਦੇ ਆ ਜੋ ਪੈਰੀ ਦੇ ਨਾਲ ਵੀ ਜਿਹੜਾ ਕਹਿ ਸਕਦੇ ਉਹਨਾਂ ਚੀਜ਼ਾਂ ਦਾ ਸੰਬੰਧ ਸਿੱਧੇ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਤਿੰਨ ਤੋਂ ਚਾਰ ਚੀਜ਼ਾਂ ਜਿਹੜੀਆਂ ਸਾਹਮਣੇ ਕਾਮਨ ਆ ਰਹੀਆਂ ਨੇ ਕਿ ਗੋਲਡੀ ਬਰਾੜ ਅਤੇ Lawrence ਬਿਸ਼ਨੋਈ ਦੀ ਆਪਸੀ ਨਜ਼ਦੀਕੀ ਬਹੁਤ ਸੀਗੀ। ਜਦੋਂ ਸਿੱਧੂ ਮੂਸੇਵਾਲਾ ਦਾ ਕਤਲकांਡ ਹੋਇਆ, ਉਸ ਸਮੇਂ ਇਹਨਾਂ ਦੋਨਾਂ ਗੈਂਗ ਦੀ ਆਪਸੀ ਜਿਹੜੀ ਨਜ਼ਦੀਕੀ ਆ ਉਹ ਬਹੁਤ ਜ਼ਿਆਦਾ ਸੀਗੀ। ਪਰ ਉਸ ਤੋਂ ਬਾਅਦ ਲਗਾਤਾਰ ਕਹਿ ਸਕਦੇ ਆ ਆਪਸੀ ਰੰਜਿਸ਼ ਵੱਧਦੀ ਗਈ, ਆਪਸੀ ਤਕਰਾਰ ਜਿਹੜੀ ਦੋਹਾਂ ਗਰੁੱਪਾਂ ਦੇ ਵਿੱਚ ਵੱਧਦੀ ਗਈ ਅਤੇ ਉਸ ਤੋਂ ਬਾਅਦ ਕੀ ਸੀਗਾ, ਜਿਹੜੇ ਸ਼ੂਟਰ ਜਾਂ ਕਹਿ ਸਕਦੇ ਜਿਹੜੇ ਬੰਦੇ ਇਹਨਾਂ ਗਰੁੱਪ ਵਾਸਤੇ ਇਕੱਠੇ ਤੌਰ ਤੇ ਕੰਮ ਕਰਦੇ ਸੀਗੇ, ਉਹ ਕੁਝ Lawrence ਬਿਸ਼ਨੋਈ ਵਾਲੀ ਸਾਈਡ ਤੇ ਹੋ ਗਏ, ਕੁਝ ਗੋਲਡੀ ਬਰਾੜ ਵਾਲੀ ਸਾਈਡ ਹੋ ਗਏ ਅਤੇ ਪੈਰੀ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਸੀਗਾ, ਜੋ ਸਾਡਾ ਸੋਰਸ ਨੇ ਜਿਹੜੇ ਉਹ ਜਾਣਕਾਰੀ ਦੇ ਰਹੇ ਨੇ ਕਿ Lawrence ਬਿਸ਼ਨੋਈ ਦਾ ਸਭ ਤੋਂ ਨਜ਼ਦੀਕੀ ਪੈਰੀ ਸੀਗਾ। ਜਦੋਂ ਕਹਿ ਸਕਦੇ ਤਰੀਕਾਂ ਹੁੰਦੀਆਂ ਸੀਗੀਆਂ, ਪੈਰੀ ਦੇ ਨੂੰ ਜਿਹੜਾ ਕਿ ਪੈਰੀ ਦਾ ਪਰਿਵਾਰ ਸੀਗਾ ਉਹ Lawrence ਬਿਸ਼ਨੋਈ ਨੂੰ ਰੋਟੀ ਵੀ ਦੇ ਕੇ ਆਉਂਦਾ ਸੀ ਅਦਾਲਤ ਦੇ ਵਿੱਚ ਕਿ ਉਸ ਨੂੰ ਭੁੱਖਾ ਨਾ ਰਹਿ ਜਾਵੇ। ਤਾਂ ਇੰਨੀ ਕੁ ਨਜ਼ਦੀਕੀ ਦੋਸਤੀ ਸੀਗੀ ਕਿ ਦੋਵੇਂ ਦੋਸਤ ਬਹੁਤ ਨਜ਼ਦੀਕ ਸੀਗੇ। ਪਰ ਪਿਛਲੇ ਕੁਝ ਸਮੇਂ ਤੋਂ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਪੈਰੀ ਗੋਲਡੀ ਬਰਾੜ ਦੇ ਵੱਧ ਨਜ਼ਦੀਕ ਹੋ ਗਿਆ ਸੀ ਅਤੇ ਇਸ ਆਡੀਓ ਦੇ ਵਿੱਚ ਤੁਸੀਂ ਤਿੰਨ ਚਾਰ ਚੀਜ਼ਾਂ ਦਾ ਜਿਹੜਾ ਕਿ ਧਿਆਨ ਨਾਲ ਜਦੋਂ ਸੁਣੋਗੇ ਜ਼ਿਕਰ ਹੈ ਜਿਹੜਾ ਉਹ ਹੋ ਰਿਹਾ। ਤਾਂ ਇਸ ਆਡੀਓ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਪੁੱਛਦਾ Lawrence ਦੀ ਆਵਾਜ਼ ਆਉਂਦੀ ਹੈ, ਜਿਹੜੀ ਆਵਾਜ਼ ਕੱਟ-ਕੱਟ ਕੇ ਆ ਰਹੀ ਹੈ ਉਹ Lawrence ਬਿਸ਼ਨੋਈ ਦੀ ਆ ਅਤੇ ਉਹ ਪੁੱਛਦਾ ਕਿ ਪਰਿਵਾਰ ਕਿੱਥੇ ਆ ਜਾਂ ਵਿਆਹ ਕਦੋਂ ਹੋਇਆ, ਤਾਂ ਉਹ ਤੇਰਾਂ ਤਰੀਕ ਨੂੰ ਜਿਹੜਾ ਪੈਰੀ ਆ ਜ਼ਿਕਰ ਕਰਦਾ ਕਿ ਤੇਰਾਂ ਤਰੀਕ ਨੂੰ ਉਸਦਾ ਵਿਆਹ ਹੋਇਆ। ਅਤੇ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਹੁੰਦੀਆਂ ਨੇ, ਹੋਰ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਦਾ ਜ਼ਿਕਰ ਹੈ ਜਿਹੜਾ ਸਾਹਮਣੇ ਆਉਂਦਾ, ਇਹ ਵਿੱਕੀ ਟਹਿਲੇ ਦਾ ਜ਼ਿਕਰ ਆਉਂਦਾ ਕਿ ਵਿੱਕੀ ਟਹਿਲੇ ਨਾਲ ਤੇਰੀ ਗੱਲਬਾਤ ਹੁੰਦੀ ਹੈ, ਤਾਂ ਪੈਰੀ ਕਹਿੰਦਾ ਹਾਂ ਮੇਰੀ ਗੱਲਬਾਤ ਹੁੰਦੀ ਹੈ, ਕਦੇ ਕਦੇ ਮੇਰੀ ਗੱਲਬਾਤ ਹੋ ਜਾਂਦੀ ਆ। ਅਤੇ Lawrence ਉਸ ਨੂੰ ਕਹਿੰਦਾ ਕਿ ਚੱਲ ਠੀਕ ਹੈ, ਦੂਸਰੇ ਫੋਨ ਤੋਂ ਉਹਨੂੰ ਫੋਨ ਲਾ। ਅਤੇ ਉਸ ਸਮੇਂ ਪੈਰੀ ਕਹਿੰਦਾ ਕਿ ਮੇਰੇ ਕੋਲ ਦੂਸਰਾ ਫੋਨ ਨਹੀਂ ਹੈ, ਮੇਰੇ ਕੋਲ ਸਿਰਫ ਇੱਕ ਫੋਨ ਹੈ ਅਤੇ ਮੈਂ ਮੈਸੇਜ ਹੈ ਜਿਹੜਾ ਤੁਹਾਡਾ ਉਸ ਤੱਕ ਪਹੁੰਚਾ ਦਾਂਗਾ, ਤੁਹਾਡਾ ਕੋਈ ਪੱਕਾ ਨੰਬਰ ਹੈ ਜਿਹੜਾ ਉਹ ਚੱਲ ਰਿਹਾ। ਤਾਂ ਇਸ ਸਮੇਂ ਵਿੱਚ Lawrence ਕਹਿੰਦਾ ਕਿ ਮੇਰਾ ਕੋਈ ਪੱਕਾ ਨੰਬਰ ਨਹੀਂ ਹੈ, ਮੈਂ ਆਪਣੇ ਆਪ ਤੈਨੂੰ ਜਾਣੀ ਕਿ ਕਾਲ ਕਰਾਂਗਾ ਜਾਂ ਇਸ ਤਰੀਕੇ ਆ, ਉਹ ਗੱਲ ਨੂੰ ਟਾਲ ਦਿੱਤਾ ਜਾਂਦਾ। ਤਾਂ ਕਿਤੇ ਨਾ ਕਿਤੇ ਇੱਕ ਵਿੱਕੀ ਟਹਿਲੇ ਦਾ ਜ਼ਿਕਰ ਹੁੰਦਾ। ਵਿੱਕੀ ਟਹਿਲਾ ਕੌਣ ਹੈ? ਵਿੱਕੀ ਟਹਿਲਾ ਵੀ ਇੱਕ ਗੈਂਗਸਟਰ ਦੱਸਿਆ ਜਾ ਰਿਹਾ ਜਿਹੜਾ ਕਿਸੇ ਦੇ ਹਰਿਆਣੇ ਦੇ ਨਾਲ ਸੰਬੰਧਿਤ ਸੰਬੰਧ ਰੱਖਦਾ, ਜੋ ਹੁਣ ਤੱਕ ਦੀਆਂ ਜਾਣਕਾਰੀਆਂ ਆ ਰਹੀਆਂ ਨੇ। ਅਤੇ ਇਸ ਤੋਂ ਇਲਾਵਾ ਜਿਹੜਾ Lawrence ਇਹ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਤੁਸੀਂ ਸਾਰੇ ਮੇਰੇ ਵਿਰੋਧੀ ਧਿਰ ਦੇ ਵਿੱਚ ਹੋ ਗਏ ਹੋ। ਵਿਰੋਧੀ ਧਿਰ ਕੌਣ ਆ ਹੁਣ? ਵਿਰੋਧੀ ਧਿਰ ਆ ਗੋਲਡੀ ਬਰਾੜ, ਜਿਹੜਾ ਗੈਂਗ ਹੈ ਕਹਿ ਸਕਦੇ, ਜਿਹੜਾ ਗੈਂਗ ਕਹਿ ਸਕਦੇ ਵਿਦੇਸ਼ ਤੋਂ ਚੱਲ ਰਿਹਾ, ਉਹ ਜਿਹੜੀ ਧਿਰ ਹੈ ਜਿਹੜੀ ਕਹਿ ਸਕਦੇ Lawrence ਬਿਸ਼ਨੋਈ ਦੀ ਸਭ ਤੋਂ ਵੱਧ ਨਜ਼ਦੀਕੀ ਸੀਗੀ, ਉਹ ਧਿਰ ਕਹਿ ਸਕਦੇ ਆ ਅੱਜ ਸਭ ਤੋਂ ਵੱਡੀ ਵਿਰੋਧੀ ਧਿਰ ਹੈ ਉਹ Lawrence ਬਿਸ਼ਨੋਈ ਦੀ ਬਣ ਚੁੱਕੀ ਆ। ਤੇ Lawrence ਬਿਸ਼ਨੋਈ ਸਿੱਧੇ ਤੌਰ ਤੇ ਪੈਰੀ ਨੂੰ ਇੱਕ ਚੀਜ਼ ਦਾ ਜ਼ਿਕਰ ਕਰਦਾ ਹੋਇਆ ਨਜ਼ਰ ਆ ਰਿਹਾ ਕਿ ਤੁਸੀਂ ਸਾਰੇ ਮੇਰੀ ਵਿਰੋਧੀ ਧਿਰ ਦੇ ਨਾਲ ਹੋ ਗਏ ਹੋ, ਯਾਨੀ ਕਿ ਉਸ ਨੂੰ ਪੈਰੀ ਤੋਂ ਇਨਸਿਕਿਉਰਿਟੀ ਲੱਗ ਰਹੀ ਸੀਗੀ, ਪੈਰੀ ਤੋਂ ਖਤਰਾ ਲੱਗ ਰਿਹਾ ਸੀਗਾ। ਅਤੇ ਜੋ ਜਾਣਕਾਰੀਆਂ ਹੁਣ ਤੱਕ ਆਈਆਂ ਨੇ ਉਸ ਫੋਨ ਤੋਂ ਬਾਅਦ ਪੈਰੀ ਨੂੰ ਬੁਲਾਇਆ ਗਿਆ ਹੋਰ ਗੱਲਬਾਤ ਕਰਨੀ ਸੀ, ਕਿਉਂਕਿ ਉਹ ਆਡੀਓ ਐਂਡ ਤੇ ਕੱਟ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਉੱਥੇ ਪੈਰੀ ਦੇ ਉੱਪਰ ਜਿਹੜਾ ਕਿ ਦੋ ਸ਼ੂਟਰ ਸੀਗੇ ਜਿਹੜੇ, ਜਿਨ੍ਹਾਂ ਦੀ ਹੁਣ ਤੱਕ ਦੀ ਜਾਣਕਾਰੀ ਆ ਰਹੀ ਆ, ਅੰਕੁਸ਼ ਅਤੇ ਪਿਊਸ਼, ਦੋ ਸ਼ੂਟਰਾਂ ਵੱਲੋਂ ਤਾਬੜਤੋੜ ਜਿਹੜੀ ਫਾਇਰਿੰਗ ਹੈ ਉਹ ਕੀਤੀ ਜਾਂਦੀ ਹੈ। ਤਾਂ ਹੁਣ ਤੱਕ ਦੀ ਜੋ ਅਪਡੇਟ ਹੈ, ਉਸ ਅਪਡੇਟ ਦੇ ਮੁਤਾਬਿਕ ਆਪਸੀ ਜਿਹੜੀ ਰੰਜਿਸ਼ ਹੈ, ਚਾਹੇ ਗੈਂਗਵਾਰ ਕਹਿ ਸਕਦੇ ਹਾਂ, ਕਿਉਂਕਿ ਅਸੀਂ ਪਹਿਲੇ ਦਿਨ ਵੀ ਕਹਿ ਰਹੇ ਸੀਗੇ ਕਿ ਇੱਕ ਗੈਂਗਵਾਰ ਹੋ ਸਕਦੀ ਹੈ, ਇੱਕ ਗੈਂਗ ਨੇ ਦੂਜੇ ਗੈਂਗ ਦੇ ਉੱਪਰ ਗੋਲੀਆਂ ਚਲਾਈਆਂ ਅਤੇ ਇਸ ਕਤਲ ਕਤਲ ਨੂੰ ਜਿਹੜਾ ਉਹ ਅੰਜਾਮ ਦਿੱਤਾ। ਅਤੇ ਹੁਣ ਇਸ ਦੇ ਵਿੱਚ ਹੁਣ ਤੱਕ ਦੀ ਜੋ ਅਪਡੇਟ ਦੇ ਮੁਤਾਬਿਕ ਇਹੀ ਲੱਗ ਰਿਹਾ ਕਿ ਇੱਕ ਗੈਂਗਵਾਰ ਸੀਗੀ, ਗੈਂਗਵਾਰ ਦੇ ਤਹਿਤ ਜਿਹੜਾ ਪੂਰੀ ਸਾਜ਼ਿਸ਼ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਜੇਲ੍ਹ ਦੇ ਵਿੱਚੋਂ ਬੈਠ ਕੇ ਜੋ ਕਹਿ ਸਕਦੇ Lawrence ਬਿਸ਼ਨੋਈ ਸੀਗਾ, Lawrence ਬਿਸ਼ਨੋਈ ਨੇ ਇਸ ਪੂਰੇ ਕਤਲकांड ਦੀ ਜਿਹੜੀ ਪਲੈਨਿੰਗ ਹੈ ਉਹ ਸਾਜ਼ਿਸ਼ ਦੀ ਪੂਰੀ ਜਿਹੜੀ ਪਲੈਨਿੰਗ ਹੈ ਉਹ ਕੀਤੀ। ਅਤੇ ਉਸ ਤੋਂ ਇਲਾਵਾ ਜਿਹੜਾ ਕਹਿ ਸਕਦੇ ਬਾਕਸਰ ਸੀਗਾ, ਜਿਸ ਦਾ ਨਾਮ ਕਹਿ ਸਕਦੇ, ਜਿਸ ਨੇ ਕਹਿ ਸਕਦੇ ਅੱਗੇ ਪੂਰੀ ਪਲੈਨਿੰਗ, ਹੈਰੀ ਬਾਕਸਰ।
ਜੀ ਕਮਲ ਜੀ, ਕਮਲ ਕਮਲ ਸਾਡੇ ਨਾਲ ਜੁੜੇ ਰਹਿਣਾ, ਆਪਾਂ ਤੁਹਾਡੇ ਵੱਲ ਦੁਬਾਰਾ ਆਉਂਦੇ ਆ। ਇਸ ਵੇਲੇ ਦੀ ਵੱਡੀ ਖਬਰ ਇੰਦਰਪ੍ਰੀਤ ਪੈਰੀ ਕਤਲ ਮਾਮਲੇ ਨਾਲ ਹੀ ਜੁੜੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਖਬਰ ਆਈ ਹੈ ਕਿ ਪੈਰੀ ਕਤਲਕਾਂਡ ਮਾਮਲੇ ਵਿੱਚ ਸ਼ੂਟਰਾਂ ਦੀ ਪਹਿਚਾਣ ਹੋ ਚੁੱਕੀ ਹੈ, ਜਿਨ੍ਹਾਂ ਦੇ ਨਾਮ ਪਿਊਸ਼ ਤੇ ਅੰਕੁਸ਼ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਸਨ। Lawrence ਬਿਸ਼ਨੋਈ ਨੇ ਇਹ ਕਤਲ ਦੀ ਸਾਜ਼ਿਸ਼ ਰਚੀ ਸੀ, ਹੈਰੀ ਬਾਕਸਰ ਨੇ ਇਹਨਾਂ ਨੂੰ ਸ਼ੂਟਰ ਮੁਹੱਈਆ ਕਰਵਾਏ ਸਨ। ਤੁਹਾਨੂੰ ਦੱਸ ਦਈਏ ਕਿ ਇੰਦਰਪ੍ਰੀਤ ਪੈਰੀ ਕਤਲ ਮਾਮਲੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਜੋ ਵੱਡੀ ਖਬਰ ਆ ਰਹੀ ਹੈ, ਪੈਰੀ ਕਤਲਕਾਂਡ ਮਾਮਲੇ ਵਿੱਚ ਸ਼ੂਟਰਾਂ ਦੀ ਪਹਿਚਾਣ ਹੋ ਚੁੱਕੀ ਹੈ। ਪਿਊਸ਼ ਤੇ ਅੰਕੁਸ਼ ਨਾਮ ਦੱਸੇ ਜਾ ਰਹੇ ਨੇ ਜਿਨ੍ਹਾਂ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਸੀ। ਤੇ ਆਪਾਂ ਦੁਬਾਰਾ ਕਮਲ ਵੱਲ ਚੱਲਦੇ ਹਾਂ। ਕਮਲ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਜੀ ਕਮਲ।
ਆ ਬਿਲਕੁਲ ਦੇਖੋ, ਬਿਲਕੁਲ ਬਿਲਕੁਲ ਦੇਖੋ, ਕਿਉਂਕਿ ਖਾਸ ਤੌਰ ਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਲਗਾਤਾਰ ਜਿਹੜੀਆਂ ਪਰਤਾਂ ਨੇ ਉਹ ਕਹਿ ਸਕਦੇ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਜੀ
ਪੁਲਿਸ ਆ ਜਿਹੜੀ ਕਹਿ ਸਕਦੇ ਸ਼ੂਟਰਾਂ ਤੱਕ ਪਹੁੰਚ ਰਹੀ ਆ, ਸ਼ੂਟਰਾਂ ਦੀ ਪਹਿਚਾਣ ਹੋ ਚੁੱਕੀ ਆ ਕਿ ਕਿਹੜੇ ਸ਼ੂਟਰ ਸੀਗੇ ਜਿਨ੍ਹਾਂ ਸ਼ੂਟਰਾਂ ਨੇ ਕਹਿ ਸਕਦੇ ਪੈਰੀ ਦੇ ਉੱਪਰ ਗੋਲੀਆਂ ਚਲਾਈਆਂ। ਸੈਕਟਰ ਛੱਬੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਹਿ ਸਕਦੇ ਆ ਪੁਲਿਸ ਸਟੇਸ਼ਨ ਤੋਂ ਕੁਝ ਕਿਲੋਮੀਟਰ ਦੀ ਦੂਰੀ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਆ ਅਤੇ ਉਸ ਤਾਬੜਤੋੜ ਫਾਇਰਿੰਗ ਦੇ ਵਿੱਚ ਪੈਰੀ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਅਤੇ ਹੁਣ ਉਸ ਦੇ ਵਿੱਚ ਚੰਡੀਗੜ੍ਹ ਪੁਲਿਸ ਨੂੰ ਸ਼ੂਟਰਾਂ ਦੀ ਪਹਿਚਾਣ ਹੋ ਚੁੱਕੀ ਆ। ਇੱਕ ਜਿਹੜਾ ਪਿਊਸ਼ ਦਾ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ, ਇੱਕ ਅੰਕੁਸ਼ ਨਾਮ ਦਾ ਵਿਅਕਤੀ ਦੱਸਿਆ ਜਾ ਰਿਹਾ। ਦੋ ਜਿਹੜੇ ਸ਼ੂਟਰ ਸੀਗੇ ਜਿਨ੍ਹਾਂ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਅਤੇ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਅਤੇ ਪੁਲਿਸ ਹੁਣ ਲਗਾਤਾਰ ਇਸ ਮਾਮਲੇ ਦੇ ਵਿੱਚ ਅੱਗੇ ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਜਿਹੜੇ ਦੋਨੋਂ ਸ਼ੂਟਰ ਸੀ ਅਤੇ ਇਹਨਾਂ ਦੇ ਨਾਲ ਜਿਹੜੇ ਕੁਝ ਹੋਰ ਸਾਥੀ ਸੀਗੇ, ਇਹਨਾਂ ਵੱਲੋਂ ਇੱਕ ਕਰੇਟਾ ਗੱਡੀ ਲਈ ਗਈ, ਜਾਲੀ ਨੰਬਰ ਪਲੇਟ ਉਸ ਦੇ ਉੱਪਰ ਲਗਾਈ ਗਈ ਅਤੇ ਮੋਹਾਲੀ ਦੇ ਇੱਕ ਹੋਟਲ ਦੇ ਵਿੱਚ ਇੱਕ ਜਿਹੜਾ ਹੋਟਲ ਸੀਗਾ ਉੱਥੇ ਇਹ ਠਹਿਰੇ ਅਤੇ ਉੱਥੇ ਇਹਨਾਂ ਨੂੰ ਕੋਈ ਮਿਲਣ ਵੀ ਆਇਆ, ਇਹ ਵੀ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ।
ਜੀ ਜੀ
ਅਤੇ ਉਸ ਤੋਂ ਬਾਅਦ ਇਹ ਜਿਹੜੇ ਕਹਿ ਸਕਦੇ ਵਾਇਆ ਛੇ ਫੇਸ ਹੋ ਕੇ ਸੈਕਟਰ ਛੱਬੀ ਪਹੁੰਚਦੇ ਨੇ ਅਤੇ ਉੱਥੇ ਇਹਨਾਂ ਵੱਲੋਂ ਤਾਬੜਤੋੜ ਜਿਹੜੀ ਫਾਇਰਿੰਗ ਹੈ ਉਹ ਕਰ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਪੰਚਕੂਲਾ ਤੋਂ ਜਿਹੜੇ ਕਿ ਇਹ ਭੱਜਦੇ ਨੇ, ਮੋਟਰਸਾਈਕਲ ਤੇ ਭੱਜਦੇ ਨੇ। ਉਸ ਨੂੰ ਲੈ ਕੇ ਜਿਹੜਾ ਪੁਲਿਸ ਵੱਲੋਂ ਜਿਹੜਾ ਹੁਣ ਤੱਕ ਦੀ ਜੋ ਜਾਣਕਾਰੀ ਆ ਰਹੀ ਹੈ ਕਿ ਬੰਦੇ ਨੂੰ, ਕਿਸੇ ਨੂੰ ਵਿਅਕਤੀ ਨੂੰ ਡਿਟੇਨ ਕੀਤਾ ਗਿਆ, ਜਿਸ ਤੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਖਾਸ ਤੌਰ ਤੇ ਇਹ ਕਹਿ ਸਕਦੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੌਲੀ ਹੌਲੀ ਜਿਹੜੀਆਂ ਜਾਣਕਾਰੀਆਂ ਨੇ, ਪਰਤਾਂ ਨੇ, ਇਹ ਉਹ ਖੁੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਹੁਣ ਤੱਕ ਦੀ ਜੋ ਇਨਵੈਸਟੀਗੇਸ਼ਨ ਪੁਲਿਸ ਦੀ ਹੈ, ਜੋ ਸਾਡੇ ਸੋਰਸ ਜਾਣਕਾਰੀ ਦੇ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ Lawrence ਬਿਸ਼ਨੋਈ ਜਿਹੜਾ ਗੈਂਗ ਸੀਗਾ ਜਾਂ Lawrence ਬਿਸ਼ਨੋਈ ਸੀਗਾ, ਉਸਨੇ ਪੂਰੀ ਜਿਹੜੀ ਕਤਲ ਦੀ ਆ ਸਾਜ਼ਿਸ਼ ਰਚੀ ਸੀਗੀ ਅਤੇ ਜੋ ਹੈਰੀ ਬਾਕਸਰ ਸੀਗਾ, ਹੈਰੀ ਬਾਕਸਰ ਨੇ ਇਹ ਸ਼ੂਟਰ ਜਿਹੜੇ ਬੰਦੇ ਸੀਗੇ ਕਹਿ ਸਕਦੇ ਆ ਇਹ ਪ੍ਰੋਵਾਈਡ ਕਰਾਏ ਸੀਗੇ ਅਤੇ ਉਹਨਾਂ ਸ਼ੂਟਰਾਂ ਵੱਲੋਂ ਹੈਰੀ ਬਾਕਸਰ ਦੇ ਕਹਿਣ ਦੇ ਉੱਪਰ ਜਿਹੜਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਹੈਰੀ ਬਾਕਸਰ ਨੇ ਕਿਤੇ ਨਾ ਕਿਤੇ Lawrence ਬਿਸ਼ਨੋਈ ਦੇ ਕਹਿਣ ਦੇ ਉੱਪਰ ਇਸ ਘਟਨਾ ਨੂੰ ਜਿਹੜਾ ਅੰਜਾਮ ਦੇਣ ਦੀ ਕੋਸ਼ਿਸ਼ ਜਿਹੜੀ ਕੀਤੀ ਸੀਗੀ, ਇਸ ਘਟਨਾ ਨੂੰ ਅੰਜਾਮ ਦਿੱਤਾ।
ਜੀ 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 ਕਮਲ।
ਤਾਂ ਸਿੱਧੇ ਤੌਰ ਤੇ ਜਿਹੜੀ ਗੈਂਗਵਾਰ ਸੀਗੀ, ਇਹ ਗੈਂਗਵਾਰ ਸਾਹਮਣੇ ਆ ਰਹੀ ਸੀਗੀ, ਗੈਂਗਵਾਰ ਸਪਸ਼ਟ ਤੌਰ ਤੇ ਜਿਹੜੀ ਕੀ ਕਹਿ ਸਕਦੇ ਆ ਦਿਖਾਈ ਦੇ ਰਹੀ ਹੈ।
ਜੀ ਕਮਲ।